ਆਪਣੀ ਜ਼ਿੰਦਗੀ 'ਚ ਪਹਿਲੀ ਵਾਰੀ ਦੇਖ ਰਹੇ ਹਾਂ ਕਿ ਖੋਤੀਆਂ ਨਾਲ ਖੇਤ ਵਾਹੇ ਜਾ ਰਹੇ ਆ। ਇਹ ਵੀ ਅਫਗਾਨਿਸਤਾਨ ਆ ਕੇ ਦੇਖਣਾ ਸੀ। ਹੁਣ ਤੱਕ ਸਿਆਣਿਆਂ ਤੋਂ ਸੁਣਿਆ ਬਹੁਤ ਸੀਗਾ ਕਿ ਇਸ ਤਰ੍ਹਾਂ ਦੀ ਖੇਤੀ ਹੁੰਦੀ ਹੈ ਪਹਿਲਾਂ, ਪਰ ਓਰੀਜਨਲ 'ਚ ਅੱਜ ਇੱਥੇ ਅੱਖੀਂ ਵੀ ਦੇਖ ਲਈ। ਪਿਛਲੇ ਵਲੌਗ 'ਚ ਅਸੀਂ ਤੁਹਾਨੂੰ ਘੁਮਾਇਆ ਸੀਗਾ ਬਾਮਿਆਨ, ਜਿਹੜਾ ਅਫਗਾਨਿਸਤਾਨ ਦੇ ਸੈਂਟਰ ਜਿਹੇ ਦੇ ਵਿੱਚ ਪੈਂਦਾ ਗਾ। ਇੱਥੇ ਬਹੁਤ ਖੂਬਸੂਰਤ ਖੂਬਸੂਰਤ ਥਾਵਾਂ ਸੀ, ਇਹ ਝੀਲ ਸੀ, ਇਹ ਸਾਰਾ ਤੁਹਾਨੂੰ ਘੁਮਾਇਆ ਸੀਗਾ। ਅੱਜ ਅਸੀਂ ਇੱਥੋਂ ਚੱਲੇ ਹਾਂ ਹੁਣ ਵਾਪਸ ਕਾਬਲ ਦੇ ਲਈ। ਰਸਤੇ 'ਚ ਜਾਂਦੇ ਬਹੁਤ ਜ਼ਿਆਦਾ ਖੂਬਸੂਰਤ ਚੀਜ਼ਾਂ ਆਉਣਗੀਆਂ ਤੇ ਕੀ ਕੁਛ ਆਊਗਾ ਘੁੰਮਣ ਫਿਰਨ ਵਾਲਾ, ਦੇਖਣ ਵਾਲਾ, ਖੇਤੀਬਾੜੀ ਤੋਂ ਲੈ ਕੇ ਲੋਕ ਕਿਹੋ ਜਿਹੇ ਆ, ਸਾਰਾ ਕੁਛ ਤੁਹਾਨੂੰ ਅੱਜ ਇਸ ਵਲੌਗ ਦੇ ਰਾਹੀਂ ਦਿਖਾਵਾਂਗੇ। ਵੱਡੇ ਵੱਡੇ ਪਹਾੜਾਂ ਨੂੰ ਆਪਾਂ ਘੁੰਮ ਰਹੇ ਹਾਂ ਆਪਣੀ ਛੋਟੀ ਜਿਹੀ ਡੱਡੂ ਕਾਰ ਨਾਲ। ਇਹ ਅਸੀਂ ਅਫਗਾਨਿਸਤਾਨ 'ਚ ਰੱਖੀ ਹੋਈ ਹੈ ਹੁਣ ਤੇ ਇਹ ਘੁਮਾ ਰਹੀ ਹੈ ਸਾਨੂੰ। ਵੱਜ ਗਿਆ ਸੈਲਫ। ਚੱਲ ਵੀ ਮਿੱਤਰਾ, ਪਾ ਦੇ ਪੰਜਵਾਂ। ਮੁੰਡਾ ਬਹੁਤ ਨਰਮ ਹੈ ਇਹ ਯਾਰ। ਇਹ ਦੇਖੋ, ਇਹ ਇਲਾਕੇ 'ਚ ਵੀ ਸਾਰੀ ਖੇਤੀ ਹੈ। ਕਿੱਥੇ ਕਿੱਥੇ ਤੱਕ ਯਾਰ ਲੋਕ ਖੇਤੀ ਕਰੀ ਜਾਂਦੇ ਆ। ਸੌਆਂ ਦਾ ਸੌ ਆ, ਸੈਂਕੜੇ ਕਿੱਲੇ ਪਏ ਆ ਵਾਹੇ ਬੀਜੇ, ਉਹ ਵੀ ਖੋਤੀਆਂ ਨਾਲ, ਖੋਤੀਆਂ ਬਲਦਾਂ ਨਾਲ ਵਾਹੁੰਦੇ ਆ ਇਹ। ਮਸ਼ੀਨਰੀ ਇਹਨਾਂ ਕੋਲੇ ਕੋਈ ਹੈ ਨਹੀਂ। ਕੁਛ ਖੇਤ ਆਏ ਨੇ ਇਹਨਾਂ ਲੋਕਾਂ ਦੇ ਤੇ ਇਹਨਾਂ ਦੀ ਜਿਹੜੀ ਖੇਤੀਬਾੜੀ ਹੈ ਉਹ ਕਿਹੋ ਜਿਹੀ ਹੈ, ਉਹ ਹੁਣ ਤੁਹਾਨੂੰ ਦਿਖਾਉਂਦੇ ਆ। ਦੂਰ ਦੂਰ ਤੱਕ ਪਲੇਨ ਲੈਂਡ ਹੈਗੀ, ਘਾਹ ਦੇ ਮੈਦਾਨ ਹੈ ਤੇ ਵਿੱਚ ਕੱਚੇ ਕੱਚੇ ਘਰ ਹੈ, ਥੋੜ੍ਹੇ ਥੋੜ੍ਹੇ ਕੱਚੇ ਘਰ ਦਿਖ ਰਹੇ ਆ। ਠੀਕ ਹੈ। ਤੇ ਮੂੰਹ ਮਹਾਂਦਰੇ ਲੋਕਾਂ ਦੇ ਦੇਖੋ ਜਿਆਦੇ, ਜਿਵੇਂ ਆਪਣੇ ਤਿੱਬਤੀਅਨ ਨੇ ਨਾ ਉਵੇਂ। Okay, good. ਤੇ ਆ ਇਹਨਾਂ ਦੀ ਖੇਤੀ ਆ ਦੇਖੋ। ਜ਼ਿਆਦਾਤਰ ਜਿਹੜੀ ਖੇਤੀ ਹੁੰਦੀ ਆ ਉਹ ਪੇਂਡੂ, ਮਤਲਬ ਮਸ਼ੀਨੀਕਰਨ ਤੋਂ ਬਿਨਾਂ ਹੁੰਦੀ ਆ, ਪੁਰਾਣੀ ਰਵਾਇਤੀ ਖੇਤੀ ਬਲਦਾਂ ਨਾਲ। ਬਲਦਾਂ ਦੇ ਪਿੱਛੇ ਸੁਹਾਗਾ ਹੈ ਤੇ ਇਹਦੇ ਨਾਲ ਖੇਤੀ ਕਰੀ ਜਾਂਦੇ ਆ। ਮਟਰ ਬੀਜਦੇ ਆ। ਇਹ potato?
Yes.
They grow potatoes?
Potato and wheat.
Potatoes and Okay, okay, ਠੀਕ ਆ।
Wheat.
ਤੇ ਪੋਟੈਟੋ, ਮਟਰ ਮੁਟਰ ਬਹੁਤ ਵੀ ਬੀਜਦੇ ਆ ਤੇ ਇਹੋ ਜਿਹੀ ਖੇਤੀਬਾੜੀ ਹੈ ਜੀ। Thank you, thank you. <laughs> ਮੰਨਾਨਾ, ਤਸ਼ੱਕਰ ਮੰਨਾਨਾ। ਤੇ ਬਾਈ ਦੱਸਦਾ ਹੈ, ਮਤਲਬ ਇਹਨਾਂ ਕੋਲੇ ਕਹਿੰਦਾ ਵੀ ਪੈਸੇ ਦੀ ਘਾਟ ਕਰਕੇ, ਮਤਲਬ ਵੀ ਇਹਨਾਂ ਕੋਲੇ ਖੇਤੀਬਾੜੀ ਦੇ ਸੰਦ ਓਨੇ ਨਹੀਂ ਹੈਗੇ, ਤਾਂ ਕਰਕੇ ਅੱਜ ਪੁਰਾਣੇ ਢੰਗਾਂ ਨਾਲ ਖੇਤੀ ਕਰਦੇ।
Anybody don't have tractors here?
No.
No?
Some people use tractor.
Some people.
Yes. Those who don't have the price of the tractor, they use from donkeys and cows.
Okay. Mostly ਕਹਿੰਦਾ ਖੋਤੇ ਵੀ ਯੂਜ਼ ਕਰਦੇ, ਡੋਂਕੀ ਐਂਡ ਆਕਸ, ਮਤਲਬ ਜਿਹੜੇ ਬਲਦ ਹੁੰਦੇ, ਬਲਦ ਵੀ ਆਪਣੇ ਵਰਗੇ ਨਹੀਂ ਹੈਗੇ, ਛੋਟੇ ਛੋਟੇ ਜਿਹੇ ਸੀਗੇ। ਤੇ ਇੱਥੇ ਖੋਤੀਆਂ ਨਾਲ ਵਾਹੀ ਜਾਂਦਾ, ਉਹ ਵੀ ਦਿਖਾਉਣਾ। ਆਹ ਦੇਖੋ ਬਈ, ਇਹ ਵਾਹ ਰਹੇ ਆ ਖੋਤੀਆਂ ਦੇ ਨਾਲ। ਮੈਂ ਆਪਣੀ ਜ਼ਿੰਦਗੀ 'ਚ ਪਹਿਲੀ ਵਾਰੀ ਦੇਖਿਆ ਵੀ ਖੋਤੀਆਂ ਦੇ ਨਾਲ ਵਾਹਿਆ ਜਾਂਦਾ ਖੇਤ। ਸੁਣਿਆ ਸੀ ਇਤਿਹਾਸ 'ਚ ਕਿ ਬਾਬਾ ਬੰਦਾ ਸਿੰਘ ਬਹਾਦਰ ਨੇ ਜਦੋਂ ਸਰਹੰਦ ਫਤਿਹ ਕੀਤਾ, ਉਦੋਂ ਖੋਤੀਆਂ ਦੇ ਨਾਲ ਸਰਹੰਦ ਵਾਹੀ ਗਈ ਸੀ। Hello brother, how are you? Good. ਹਾਂ, ਤੇ ਇਹ ਇੱਥੋਂ ਦਾ ਜੀ ਪੇਂਡੂ ਲਾਈਫ ਹੈ ਇੱਥੋਂ ਦੀ, ਜਮਾਂ ਪਿਓਰ ਪਿੰਡਾਂ ਵਾਲੀ ਦੁਨੀਆ। ਤੇ ਉਹ ਪਿੱਛੇ ਇਹਨਾਂ ਦੇ ਘਰ ਹੈ। I think that one is houses.
Yes, there are the houses.
Houses.
Yeah.
ਉਹ ਕੱਚੇ ਕੱਚੇ ਘਰ ਹੈ ਇਹਨਾਂ ਦੇ। ਤੇ ਪਿੰਡਾਂ ਵਾਲੀ, ਖੇਤਾਂ ਵਾਲੀ ਇਹੋ ਜਿਹੀ ਦੁਨੀਆ ਹੈ ਇਹਨਾਂ ਦੀ। ਤੇ ਆਪਣੇ ਮੋਸਟਲੀ ਹੁਣ ਤੱਕ ਦੇਖਿਆ ਸੀ ਕਿ ਭਾਰ ਢੋਣ ਲਈ ਗਧੇ ਤੋਂ ਕੰਮ ਲਿਆ ਜਾਂਦਾ ਸੀ, ਪਰ ਗਧੇ ਨਾਲ ਖੇਤੀ ਵੀ ਕੀਤੀ ਜਾਂਦੀ ਹੈ। ਇਹ ਪਹਿਲੀ ਵਾਰੀ ਇੱਥੇ ਅਫਗਾਨਿਸਤਾਨ ਆ ਕੇ ਦੇਖਣ ਨੂੰ ਮਿਲੇਗਾ। ਇਸ ਤਰ੍ਹਾਂ ਕਰਕੇ ਬਈ ਚਲਾਉਂਦਾ ਆ। ਇੱਕ ਇਹਦੀ ਚਮੜੇ ਦੇ, ਰਬੜ ਦੀ ਛੜੀ, ਜਿਹਨੂੰ ਛਮਕ ਕਹਿੰਦੇ ਸੀ, ਉਵੇਂ ਉਹ ਰੱਖੀ ਹੋਈ, ਉਹ ਮਾਰਦਾ। ਤੇ ਆਹ ਹਲ ਹੈਗਾ, ਆਹ ਹਲ ਮੈਂ ਘਰਾਂ 'ਚ ਪਿਆ ਤਾਂ ਵਾਧੂ ਦੇਖਿਆ ਹੈਗਾ, ਮਤਲਬ ਛੋਟੇ ਹੁੰਦੇ ਕਹਿੰਦੇ ਆ ਵੀ ਪੁਰਾਣੇ ਟਾਈਮਾਂ 'ਚ ਆਪਣੇ ਦਾਦੇ ਪੜਦਾਦੇ ਯੂਜ਼ ਕਰਦੇ ਹੁੰਦੇ ਸੀ, ਪਰ ਹਲ ਤਾਂ ਇਹੀ ਸੀਗਾ, ਪਰ ਉਹ ਚਲਾਉਂਦੇ ਬਲਦ ਸੀਗੇ, ਵਾਹੁੰਦੇ ਐਵੇਂ ਹੀ ਸੀ। ਜਦੋਂ ਨਾ ਕੱਟ ਮਾਰੂ, ਉਦੋਂ ਦੇਖਿਓ ਕਿਵੇਂ ਮੁੜੂ। ਇੱਥੋਂ ਵਾਹਤਾ, ਉਹ ਦੇਖੋ ਹਲ ਚੱਕ ਲਿਆ, ਹਲ ਚੱਕ ਕੇ ਉਧਰ ਕਰ ਲਿਆ, ਖੋਤੇ ਮੁੜ ਜਾਣਗੇ ਆਪ ਹੀ, ਜਿਵੇਂ ਉਹਨਾਂ ਨੂੰ ਪਤਾ ਹੁੰਦਾ ਸਾਰਾ।
Here is called Qarghanatu, yeah? Yeah.
ਇਸ ਤਰ੍ਹਾਂ ਦੀ ਨਾ ਜਿਹੜੀ ਖੇਤੀ ਹੈ, ਇਹ ਮੈਨੂੰ ਨਹੀਂ ਲੱਗਦਾ ਵੀ ਆਪਣੇ ਪੰਜਾਬ 'ਚ ਪਿਛਲੇ 100-150 ਸਾਲ 'ਚ ਜਾਂ ਕੀਤੀ ਜਾਂਦੀ ਰਹੂਗੀ, ਕਿਉਂਕਿ ਆਪਾਂ ਆਪਣੇ ਦਾਦੇ ਪੜਦਾਦਿਆਂ ਤੋਂ ਆਮ ਹੀ ਸੁਣਦੇ ਰਹੇ ਹਾਂ ਤੇ ਵੀ 100 ਕੁ ਸਾਲ ਦਾ ਤਾਂ ਆਪਾਂ ਨੂੰ ਪਤਾ ਹੀ ਹੁੰਦਾ, ਦੋ ਤਿੰਨ ਪੀੜ੍ਹੀਆਂ ਦਾ, ਹਨਾ। ਤੇ ਬਾਕੀ ਇਹ ਹੈ ਵੀ ਆਪਣੇ ਬਲਦ ਜ਼ਰੂਰ ਯੂਜ਼ ਹੁੰਦੇ ਰਹੇ ਆ। ਖੇਤੀ ਆ, ਹਲ ਸਰਵ ਸੇਮ ਸੀ, ਆਪਣੇ ਬਲਦਾਂ ਨਾਲ ਸੀ, ਇੱਥੇ ਖੋਤਿਆਂ ਨਾਲ ਅੱਜ ਵੀ ਹੈ। ਤੇ ਕੁਦਰਤੀ ਖੇਤੀ ਹੈ ਬਹੁਤ ਹੱਦ ਤੱਕ ਇਹ, ਕਿਉਂਕਿ ਜਿਹੜਾ ਨਹਿਰੀ ਦਾ ਤੁਹਾਨੂੰ ਮਾੜਾ ਮੋਟਾ ਪਾਣੀ ਦਿਖਾਇਆ ਸੀ, ਉਹ ਪਾਣੀ ਇਹਨਾਂ ਨੂੰ ਮਿਲਦਾ ਜਾਂ ਮੀਂਹ ਦੇ ਪਾਣੀ ਤੇ ਨਿਰਭਰ ਹੈ। ਕੋਈ ਰੇਹ ਸਪਰੇਅ ਨਹੀਂ, ਕੋਈ ਦਵਾਈਆਂ ਨਹੀਂ, ਤੇ ਆਪਦੇ ਖਾਣ ਜੋਗੇ ਦਾਣੇ ਕਰਦੇ ਆ, ਕੋਈ ਇਹਨਾਂ ਨੂੰ ਮੰਡੀਆਂ 'ਚ ਵੇਚਣ ਦਾ ਨਹੀਂ ਹੈਗਾ। ਤੇ ਇਹ ਬਿਲਕੁਲ ਰਿਮੋਟ ਏਰੀਆਜ਼ ਦੀ ਲਾਈਫ ਹੈਗੀ, ਬਿਲਕੁਲ ਪਿੰਡਾਂ ਦੀ, ਜਿਹੜੇ ਪਿੰਡਾਂ ਵਾਲੇ ਸ਼ੁੱਧ ਲੋਕ ਹੈਗੇ, ਤੇ ਬਸ ਇਹਨਾਂ ਦਾ ਆਪਣੇ ਸਰਵਾਈਵਲ ਤੱਕ ਸੀਮਤ ਆ।
ਇਹ ਜਿਹੜਾ ਏਰੀਆ ਨਾ ਅਫਗਾਨਿਸਤਾਨ ਦਾ, ਬਹੁਤ ਜ਼ਿਆਦਾ ਪੇਂਡੂ ਇਲਾਕਾ ਤੇ ਇਹੋ ਜਿਹੇ ਇਲਾਕੇ ਹੀ ਅੱਗੇ ਕਜ਼ਾਕਿਸਤਾਨ 'ਚ ਵੀ ਨੇ, ਅੱਗੇ ਫਿਰ ਕਿਰਗਿਜ਼ਸਤਾਨ 'ਚ ਵੀ ਨੇ। ਜਿੰਨੇ ਅਫਗਾਨਿਸਤਾਨ ਦੇ ਆਲੇ ਦੁਆਲੇ ਕੰਟਰੀ ਆ ਨਾ, ਸਾਰਿਆਂ 'ਚ ਇਹੋ ਜਿਹੀ ਰਿਮੋਟ ਏਰੀਆਜ਼ ਵਾਲੀ ਲਾਈਫ ਆ ਤੇ ਐਵੇਂ ਹੀ ਜਿਉਂਦੇ ਆ। ਹੋਪ ਸੋ ਇਹ ਤੋਂ ਬਾਅਦ 'ਚ ਵੀ ਹੌਲੀ ਹੌਲੀ ਤੁਹਾਨੂੰ ਸਾਰੇ ਇਲਾਕੇ ਉਹ ਵੀ ਦਿਖਾਵਾਂਗੇ। ਅਫਗਾਨਿਸਤਾਨ ਦਾ ਨਾ ਜਿੰਨਾ ਵੀ ਇਲਾਕਾ ਹੈ ਤੇ ਇਹਦੇ 'ਚ ਜਿਹੜੀ ਤੁਹਾਨੂੰ ਖੇਤੀ, ਮਤਲਬ ਖੇਤੀ ਇਸ ਤਰ੍ਹਾਂ ਦੇ ਪਾਣੀ ਤੋਂ ਹੁੰਦੀ ਹੈ ਤੇ ਨਦੀਆਂ ਨਾਲਿਆਂ 'ਚ ਇਸ ਤਰ੍ਹਾਂ ਕਰਕੇ ਪਾਣੀ ਵਗਦਾ। ਕਿਸੇ ਸਵਰਗ ਤੋਂ ਘੱਟ ਨਹੀਂ ਹੈਗਾ ਇਹ ਇਲਾਕਾ। ਤੇ ਪਾਣੀ ਤੁਸੀਂ ਦੇਖੋ ਇਹਦਾ ਕਿੰਨਾ ਜ਼ਿਆਦਾ ਸਾਫ਼ ਆ। ਤੇ ਮੈਂ ਤੁਹਾਨੂੰ ਥੋੜ੍ਹਾ ਜਿਹਾ ਦਿਖਾਉਣਾ, ਦੇਖੋ ਕ੍ਰਿਸਟਲ ਕਲੀਅਰ ਪਾਣੀ ਹੈ, ਜਮਾਂ ਸਾਫ਼। ਤੇ ਇਹ ਪਾਣੀ ਜੀ ਅੱਗੇ ਇਹ ਆਪਣੀ ਖੇਤੀ ਵਾਸਤੇ ਵਰਤਦੇ ਆ। ਦੂਰ ਦੂਰ ਤੱਕ ਘਾਹ ਦੇ ਮੈਦਾਨ, ਗਿਣਵੇਂ ਚੁਣਵੇਂ ਜਿਹੇ ਰਹਿੰਦੇ ਲੋਕ ਹੈ। ਉੱਤੇ ਇਹਨਾਂ ਦੇ ਖੜ ਗਏ ਹੁਣ, ਤੇ ਹੁਣ ਨਾਲ ਯਾਕ ਜੋੜ ਲੈਣਾ, ਜਿਹਨੂੰ ਬਲਦ ਕਹਿੰਦੇ ਨੇ, ਇਹਨਾਂ ਦਾ ਯਾਕ ਹੈ ਇਹ ਦਾ ਪਹਾੜੀ ਏਰੀਆ ਦਾ। ਦੋਨੇ ਦੋਨੇ ਚੱਲਣਗੇ ਹੁਣ। ਕਿਆ ਹੈ? ਕਿਆ ਹੈ? ਪਤਾ ਨਹੀਂ ਕੀ ਕਹਿੰਦਾ, ਬੇਰੀ ਹੈ, ਪਤਾ ਨਹੀਂ, ਸਮਝ ਨਹੀਂ ਆਉਂਦੀ। ਹੈ ਬੈੜੀ, ਬੈੜੀ ਹੈ ਕਹਿੰਦਾ, ਬਲਦ, ਬਲਦ ਕਹਿੰਦਾ, ਇਹ ਬਲਦ ਹੈ। ਓਕੇ, thank you. ਮਨਾ ਤਸ਼ੱਕਰ ਮਨਾਨਾ। Bye bye. ਲੈ ਵੀ ਗੱਡੀ 'ਚ ਬਹਿੰਦੇ ਆ ਤੇ ਅੱਗੇ ਵਧਦੇ ਆ। ਰਸਤੇ ਜਾਂਦੇ ਨੇ, ਜੇ ਇਹਨਾਂ ਦੇ ਕਿਤੇ ਘਰ ਆਏ ਕਿ ਜਮਾਂ ਮੇਨ ਰੋਡ ਤੇ ਹੋਏ ਵੀ ਇਹ ਰਹਿੰਦੇ ਕਿੱਥੇ ਆ, ਆਪਣੇ ਘਰ ਬਾਰ ਕਿਹੋ ਜਿਹਾ, ਉਹ ਤੁਹਾਨੂੰ ਜ਼ਰੂਰ ਦਿਖਾਵਾਂਗੇ ਅਸੀਂ। ਤੇ ਹੁਣ ਅਸੀਂ ਰਸਤੇ 'ਚ ਜਾਂਦੇ ਜਾਂਦੇ ਇਹਨਾਂ ਦੇ ਨਾ ਆਪਣਾ ਛੋਟੇ ਜਿਹੇ ਸ਼ਹਿਰ 'ਚ ਰੁਕੇ ਆ, ਜਿਹੜਾ ਇਹਨਾਂ ਦਾ ਪਿੰਡਾਂ ਟਾਈਪ ਕਸਬਾ ਜਿਹਾ ਹੁੰਦਾ ਹੈਗਾ, ਤੇ ਉਹ ਕਿਹਾ ਜਾ ਕਿ ਇੱਥੇ ਜ਼ਰੂਰਤਮੰਦ ਦੀਆਂ ਚੀਜ਼ਾਂ ਮਿਲਦੀਆਂ ਤੇ ਉਹ ਦਿਖਾ ਦਿੰਦੇ ਆ ਇੱਥੇ ਤੁਹਾਨੂੰ। ਫਿਰ ਆਪਾਂ ਬਾਮਿਆਨ ਜਾਵਾਂਗੇ। ਪਹਿਲਾਂ ਰਸਤੇ 'ਚ ਆਪਾਂ ਨੂੰ ਵੱਡਾ ਸ਼ਹਿਰ ਬਾਮਿਆਨ ਆਊ, ਬਾਮਿਆਨ ਤੋਂ ਬਾਅਦ ਫਿਰ ਕਾਬਲ। ਦੁਕਾਨਾਂ ਕੁਛ ਇਹੋ ਜਿਹੀਆਂ ਤੇ ਆਹ ਤੇਲ ਮਿਲ ਰਿਹਾ ਹੈਗਾ, ਤੇਲ ਦਾ ਡਿਪੂ ਲੱਗਦਾ ਮੈਨੂੰ, ਤੇਲ ਵੇਚਦੇ ਆ। ਤੇ ਬਾਕੀ ਹੋਰ ਕੱਚੀਆਂ ਕੱਚੀਆਂ ਦੁਕਾਨਾਂ, ਕੱਚੇ ਕੱਚੇ ਘਰ ਆ ਸਾਰੇ, ਇਹੋ ਜਿਹਾ ਇਲਾਕਾ। ਤੇ ਜਿਹੜਾ ਮੈਂ ਤੁਹਾਨੂੰ ਸ਼ਹਿਰ ਦਿਖਾਵਾਂ ਵੀ ਅਸੀਂ ਖੜੇ ਕਿੱਥੇ ਹੁਣ, ਸ਼ਹਿਰ ਦਾ ਬੇਸਿਕਲੀ ਮੈਂ ਇਹਨੂੰ ਕਹਿ ਨਹੀਂ ਸਕਦਾ, ਤੇ ਗੂਗਲ ਤੇ ਤੁਸੀਂ ਸਰਚ ਕਰ ਲਿਓ ਵੀ ਅਸੀਂ ਕਿੱਥੇ ਜੀ ਆ। ਆਹ ਨਾਮ ਹੈ ਅਫਗਾਨਿਸਤਾਨ 'ਚ, ਅਸੀਂ ਇੱਥੇ ਖੜੇ ਹਾਂ, ਕੋਰਗੰਟ ਨਾਟੋ, ਪਤਾ ਨਹੀਂ ਹੋਰ ਹੀ ਨਾਮ ਹੈ। ਇਸ ਜਗ੍ਹਾ ਤੇ ਖੜੇ ਆ। ਇਹੋ ਜਿਹੇ ਨਿੱਕੇ ਨਿੱਕੇ ਸ਼ਹਿਰ ਆਉਂਦੇ ਇੱਥੇ ਪਹਾੜਾਂ ਦੇ ਵਿੱਚ। ਸਲਾਮ। ਤੇ ਆਹ ਸਟੋਰ ਨੇ ਸਾਰੇ ਤੇ ਇਹੋ ਜਿਹੀਆਂ ਗੱਡੀਆਂ, ਲੋਕਲ ਗੱਡੀ ਅਫਗਾਨਿਸਤਾਨ ਦੀ।
ਇੱਥੇ ਵੀ ਨਾ ਦੋ ਤਿੰਨ ਤਰ੍ਹਾਂ ਦਾ ਏਰੀਆ ਹੈਗਾ, ਜਿੰਨਾ ਕੁ ਹੁਣ ਅਸੀਂ ਅਫਗਾਨਿਸਤਾਨ ਘੁੰਮ ਲਿਆ। ਕਾਬਲ 'ਚ ਹੋਰ ਤਰ੍ਹਾਂ ਦੇ ਲੋਕ ਰਹਿੰਦੇ ਆ, ਜਲਾਲਾਬਾਦ ਜਾਓਗੇ ਉੱਥੇ ਤੁਹਾਨੂੰ ਪਾਕਿਸਤਾਨੀ ਟੱਚ, ਮੋਸਟਲੀ ਉਰਦੂ ਆਉਂਦੀ ਆ, ਸਾਰੀ ਹਿੰਦੀ ਜਾਣਦੇ, ਉੱਥੇ ਹੋਰ ਤਰ੍ਹਾਂ ਦੇ ਲੋਕ ਰਹਿੰਦੇ ਆ। ਪਰ ਜਿੱਥੇ ਅਸੀਂ ਹੁਣ ਫਿਰਦੇ ਹਾਂ ਅਫਗਾਨਿਸਤਾਨ 'ਚ, ਇੱਥੇ ਜਿਵੇਂ ਤਜਾਕਿਸਤਾਨ, ਉਜ਼ਬੇਕਿਸਤਾਨ, ਜਿਵੇਂ ਉਹ ਦੇਸ਼ਾਂ ਦੇ ਲੋਕ ਆ, ਮੂੰਹ ਮੁਹਾਂਦਰੇ ਵੀ ਇਹਨਾਂ ਦੇ ਉਵੇਂ ਦੇ ਆ ਤੇ ਰਹਿਣ ਸਹਿਣ ਸਾਰਾ ਮਤਲਬ ਇਹ ਉਵੇਂ ਦੇ ਲੋਕ। ਇਹ ਸਾਹਮਣੇ ਇੱਧਰ ਦੂਜੇ ਪਾਸੇ ਆਏ ਆ, ਹੁਣ ਇੱਧਰਲੇ ਪਾਸੇ ਦੁਕਾਨਾਂ ਦੇਖੋ, ਸਾਰੀਆਂ ਦੁਕਾਨਾਂ ਇਹੋ ਜਿਹੀਆਂ, ਸਾਰੀ ਮਾਰਕੀਟ ਹੈਗੀ ਇਹ। ਇਹ ਪਿੰਡਾਂ ਵਾਲਿਆਂ ਦੀ ਮਾਰਕੀਟ ਹੈ, ਜਿਹੜੇ ਮਤਲਬ ਪਿਓਰ ਪੇਂਡੂ ਲੋਕ ਆ ਜਿਹੜੇ ਤੁਹਾਨੂੰ ਖੇਤੀ ਕਰਦੇ ਦਿਖਾਇਆ ਸਲਾਮ, ਸਾਰੇ ਬੁਲਾਉਂਦੇ ਆ। ਤੇ ਬਾਕੀ ਹੁਣ ਅੱਗੇ ਅੱਗੇ ਜੀ ਵੱਡੇ ਸ਼ਹਿਰ ਆਈ ਜਾਣਗੇ। ਵੱਡੇ ਸ਼ਹਿਰ ਤਾਂ ਚਲੋ ਘੁੰਮਦੇ ਹੀ ਰਹੇ ਆ, ਤੁਹਾਨੂੰ ਦਿਖਾਉਂਦੇ ਹੀ ਰਹੇ ਆ। ਤੇ ਮੈਨੂੰ ਐ ਵੀ ਆਹ ਜਿਹੜਾ ਪਿੰਡਾਂ ਵਾਲੀਆਂ ਚੀਜ਼ਾਂ ਇਹ ਵੀ ਦਿਖਾਈਆਂ ਜਾਣ ਕਿਹੋ ਜਿਹੀਆਂ। ਸਲਾਮ, ਕੈਸੇ ਹੋ? ਠੀਕ ਹੋ? ਕੁਛ ਵੀ ਸਮਝ ਨਹੀਂ ਆਉਂਦਾ। ਮੈਨੂੰ ਲੱਗਦਾ ਇੱਥੇ ਕੋਈ ਜਾਣਦਾ ਵੀ ਨਹੀਂ ਇੰਨਾ, ਉਰਦੂ ਨਹੀਂ ਜਾਣਦਾ। ਉਰਦੂ ਮਾਲੂਮ? ਉਰਦੂ? ਨੋ, ਉਰਦੂ ਨਹੀਂ ਆਉਂਦੀ। ਫਾਰਸੀ? ਨੋ ਫਾਰਸੀ। ਫਾਰਸੀ ਆਉਂਦੀ ਹੈ ਇਹਨਾਂ ਨੂੰ ਈਰਾਨ 'ਚ, ਜਿਵੇਂ ਜਿਹੜੀ ਈਰਾਨ ਦੀ ਲੈਂਗੁਏਜ ਨਾ ਫਾਰਸੀ, ਉਹ ਲੈਂਗੁਏਜ ਬੋਲਦੇ ਆ ਸਾਰੇ। ਜਿਹੜੇ ਰੋਡ ਤੇ ਨਾ ਹੁਣ ਅਸੀਂ ਫਿਰ ਰਹੇ ਹਾਂ ਜਾਂ ਜਾ ਰਹੇ ਹਾਂ, ਇਹ ਬਾਮਿਆਨ ਤੋਂ ਹਿਰਾਤ ਨੂੰ ਜਾਂਦਾ ਹੈ। ਹਿਰਾਤ ਅਫਗਾਨਿਸਤਾਨ ਦਾ ਮਤਲਬ ਲਾਸਟ ਸ਼ਹਿਰ ਹੈਗਾ, ਈਰਾਨ ਬਾਰਡਰ ਦੇ ਨਾਲ ਲੱਗਦਾ ਹੈ। ਤੇ ਮੋਸਟਲੀ ਸਾਨੂੰ ਇੱਕ ਗੱਲ ਜ਼ਰੂਰ ਪੁੱਛੀ ਜਾਂਦੀ ਹੁੰਦੀ ਹੈ, ਜਿਵੇਂ ਅਸੀਂ ਇਹ ਇਲਾਕੇ 'ਚ ਫਿਰਦੇ ਨਾ ਪਿੰਡਾਂ 'ਚ, ਵੀ ਤੁਹਾਨੂੰ ਡਰ ਨਹੀਂ ਲੱਗਦਾ ਯਾਰ, ਤੁਸੀਂ ਇੰਨੇ ਇੰਨੇ ਇਹੋ ਜਿਹੇ ਇਲਾਕੇ 'ਚ ਪਿੰਡਾਂ 'ਚ ਵਗ ਜਾਂਦੇ ਹੋ? ਪਰ ਮੇਰਾ ਮਤਲਬ ਪਰਸਨਲ ਐਕਸਪੀਰੀਅੰਸ ਇੰਨਾ ਘੁੰਮਣ ਦਾ ਇਹ ਆ ਵੀ ਜਿਹੜੇ ਪਿੰਡਾਂ ਦੇ ਲੋਕ ਹੁੰਦੇ ਆ, ਉਹ ਹਮੇਸ਼ਾ ਹੀ ਵਧੀਆ ਹੁੰਦੇ ਆ, ਬਹੁਤ ਜ਼ਿਆਦਾ ਦਿਲ ਦੇ ਸਾਫ਼ ਹੁੰਦੇ ਆ। ਜਿਵੇਂ ਮੈਂ ਇਕੱਲਾ ਇੱਥੇ ਫਿਰਦਾ, ਇੱਥੇ ਕੋਈ ਮੇਰਾ ਪਾਸਪੋਰਟ ਚੈੱਕ ਕਰਨ ਵਾਲਾ ਨਹੀਂ, ਕੋਈ ਇੱਥੇ ਤਾਲਿਬਾਨ ਨਹੀਂ ਆਉਂਦਾ ਹੈਗਾ ਵੀ ਤੂੰ ਕੌਣ ਹੈ, ਨਾ ਮੈਨੂੰ ਇੱਥੇ ਕੋਈ ਕੁਛ ਕਹਿ ਰਿਹਾ, ਨਾ ਬੁਲਾ ਰਿਹਾ। ਤੇ ਪਰ ਕਾਬਲ 'ਚ ਜਾਂ ਜਿਵੇਂ ਹੋਰ ਵੱਡੇ ਸ਼ਹਿਰ ਹੁੰਦੇ ਆ, ਉੱਥੇ ਤੁਹਾਡੀ ਚੈਕਿੰਗ ਵੀ ਹੁੰਦੀ ਹੈ, ਤੁਹਾਡੇ ਚੋਰੀ ਲੁੱਟ ਵਾਲੇ ਵੀ ਹੁੰਦੇ ਆ। ਉੱਥੇ ਸਭ ਤਰ੍ਹਾਂ ਦੇ ਲੋਕ, ਰਾਜਧਾਨੀ 'ਚ ਮੋਸਟਲੀ ਸਾਰੇ ਕਿਤੋਂ ਤਰ੍ਹਾਂ ਤਰ੍ਹਾਂ ਦੇ ਲੋਕ ਆ ਕੇ ਬੈਠੇ ਹੁੰਦੇ ਹੈਗੇ। ਸੋ ਪੂਰਾ ਸੇਫ ਹੈ ਇਲਾਕਾ ਤੇ ਬਹੁਤ ਜ਼ਿਆਦਾ ਸੋਹਣਾ ਹੈ ਪਿੰਡਾਂ ਦੇ ਪਿਆਰ ਮੁਹੱਬਤ ਵਾਲੇ ਲੋਕਾਂ ਦਾ। ਜਦੋਂ ਅਫਗਾਨਿਸਤਾਨ ਆਉਂਗੇ, ਇੱਥੇ ਜ਼ਰੂਰ ਆਹ ਏਰੀਏ 'ਚ ਗੇੜਾ ਮਾਰ ਕੇ ਜਾਇਓ। ਛੋਟੇ ਛੋਟੇ ਟਾਊਨ। ਤੇ ਹੁਣ ਅਸੀਂ ਇਹਨਾਂ ਦੇ ਪਿੰਡਾਂ 'ਚ ਰੁਕੇ ਹਾਂ ਕਿ ਇਹਨਾਂ ਦੇ ਮੈਨੂੰ ਅਸੀਂ ਤੁਹਾਨੂੰ ਘਰ ਦਿਖਾ ਦਾਂਗੇ, ਘਰ ਕਿਹੋ ਜਿਹੇ ਆ। ਆਹ ਸਾਹਮਣੇ ਸਾਰਾ ਇਹਨਾਂ ਦਾ ਪਿੰਡ ਹੈ। ਜ਼ਿਆਦਾ ਅਸੀਂ ਅੰਦਰ ਇਹਦੇ ਇਨਸਾਈਡ ਜਾਂ ਨੇੜੇ ਤਾਂ ਨਹੀਂ ਜਾਵਾਂ, ਕਿਉਂਕਿ ਪਹਿਲਾਂ ਵੀ ਅਫਗਾਨਿਸਤਾਨ 'ਚ ਤੁਹਾਨੂੰ ਦਿਖਾ ਚੁੱਕੇ ਹਾਂ। 90-95% ਮੋਸਟਲੀ ਲੋਕ ਕੱਚੇ ਘਰਾਂ 'ਚ ਰਹਿੰਦੇ ਆ। ਪੱਕਾ ਘਰ ਤਾਂ ਤੁਹਾਨੂੰ ਜਿਹੜੇ ਵੱਡੇ ਸ਼ਹਿਰ ਆ, ਕਾਬਲ, ਜਲਾਲਾਬਾਦ, ਉੱਥੇ ਹੀ ਦੇਖਣ ਨੂੰ ਮਿਲੂ। ਜਿਹੜੇ ਪਿੰਡਾਂ ਦੇ ਲੋਕ ਆ, ਉਹ ਸਾਰੇ ਇਸ ਤਰ੍ਹਾਂ ਦੇ ਉਹਨਾਂ ਦੇ ਕੱਚੇ ਮਕਾਨ ਆ। ਤੇ ਇੱਕ ਦੋ ਘਰ ਮੈਂ ਤੁਹਾਨੂੰ ਨੇੜਿਓਂ ਦਿਖਾ ਦਿੰਦਾ।
ਇਸ ਤਰ੍ਹਾਂ ਦੇ ਸਾਰੇ ਘਰ-ਬਾਰ ਹੈ ਜੀ ਇਹਨਾਂ ਲੋਕਾਂ ਦੇ, ਕੱਚੀਆਂ ਕੱਚੀਆਂ ਉੱਚੀਆਂ ਉੱਚੀਆਂ ਕੰਧਾਂ ਮਿੱਟੀ ਦੀਆਂ ਬਣਾਈਆਂ ਹੋਈਆਂ ਤੇ ਮਿੱਟੀ ਦੇ ਘਰ ਮੋਸਟਲੀ, ਜਿਵੇਂ ਪਹਿਲਾਂ ਦਿਖਾਏ ਬਸ ਉਹੀ ਕੁਛ ਹੈ। ਆਹ ਦੇ ਕੱਚੇ ਕੋਠੇ, ਸਾਰੀਆਂ ਚੀਜ਼ਾਂ ਇਹੋ ਜਿਹੀਆਂ, ਲੱਕੜ ਦੇ ਦਰਵਾਜ਼ੇ, ਆਹ ਚੀਜ਼ਾਂ ਜੀ ਘਰ ਦੀਆਂ। ਕਿੰਨੇ ਘਰਾਂ 'ਚ ਤਾਂ ਜਿੰਦੇ ਲੱਗੇ ਰਹਿੰਦੇ ਆ। ਲੱਕੜ, ਮਿੱਟੀ, ਗਾਰਾ, ਤੂੜੀ, ਸਤੀਰ, ਬਸ ਆਹੀ ਕੁਛ, ਆਹੀ ਕਸ ਤੋਂ ਇਹਨਾਂ ਦੇ ਜਿੰਨੇ ਘਰ ਆ ਉਹ ਬਣੇ ਹੁੰਦੇ ਆ। ਉਹ ਸਾਹਮਣੇ ਵਾਲੇ ਪਾਸੇ ਵੱਡਾ ਪਿੰਡ ਵੀ ਹੈ, ਉਧਰ ਹੁਣ ਜਾਣਾ ਨਹੀਂ, ਤੁਹਾਨੂੰ ਦੱਸਿਆ। ਤੇ ਮਾਤਾ ਜੀ ਨੂੰ ਪੁੱਛਿਆ ਸੀਗਾ, ਇਹ ਕਹਿੰਦੇ ਦੇਖ ਲਓ। ਤੇ ਸਾਡੇ ਡਰਾਈਵਰ ਨੇ, ਡਰਾਈਵਰ ਨੂੰ ਜਿਹਨੂੰ ਨਾਲ ਹਿੰਦੀ ਆਉਂਦੀ ਹੋਵੇ ਨਾ, ਉਹਨੂੰ ਰੱਖਿਆ ਕਰੋ ਤੇ ਉਹ ਈਜ਼ੀ ਕਰ ਦਿੰਦਾ ਤੁਹਾਡਾ ਕੰਮ। ਇਹ ਇੱਥੇ ਪਿੰਡਾਂ ਵਾਲੇ ਚਰਵਾਹੇ ਆ ਇਹਨਾਂ ਦੇ, ਤੇ ਜਿਹੜਾ ਇਹਨਾਂ ਦਾ ਜ਼ਿਆਦਾ ਕੰਮਕਾਰ ਹੈ ਪਿੰਡਾਂ 'ਚ, ਪਿੰਡਾਂ ਦਾ ਮਤਲਬ ਨੌਕਰੀਆਂ ਕੋਈ ਕਰਦਾ ਨਹੀਂ, ਭੇਡ ਬੱਕਰੀ ਜਾਂ ਇੱਥੇ ਖੇਤੀ ਦਾ ਥੋੜ੍ਹਾ ਬਹੁਤ, ਬਸ ਆਹੀ ਕੁਛ ਹੈ, ਇਸ ਤੋਂ ਬਿਨਾਂ ਹੋਰ ਕੁਛ ਨਹੀਂ ਹੈਗਾ। ਦੂਰ ਦੂਰ ਤੱਕ ਇਲਾਕਾ ਬਹੁਤ ਸੋਹਣਾ ਹੈਗਾ, ਬਹੁਤ ਜੀਅ ਲੱਗਦਾ ਹੈਗਾ। ਤੇ ਇਹਨਾਂ ਦਿਨਾਂ 'ਚ ਇੱਕ ਖੇਤੀ ਬਿਜ਼ੀ ਹੈ ਪੂਰੀ ਲਾਈਫ ਖੇਤੀ ਦੀ। ਇੱਧਰਲੇ ਪਾਸੇ ਤੁਹਾਨੂੰ ਦਿਖਾ ਦਾਂ। ਸਲਾਮ, ਕੈਸਾ ਹੈ? ਠੀਕ ਹੋ? ਇਹ ਪਿੰਡਾਂ ਦੇ ਬਾਹਰ ਬਾਹਰ ਐ ਚਾਰਗਾਹਾਂ ਬਣੀਆਂ ਹੋਈਆਂ, ਇੱਥੇ ਚਾਰੀ ਜਾਂਦੇ ਇਹ। ਪੱਤੇ ਪੁੱਤੇ ਬਹੁਤ ਹੈ, ਦਰਖਤ ਬਹੁਤ ਹੈ, ਜਿੱਥੇ ਮਰਜ਼ੀ ਚਾਰੀ ਜਾਣ। ਇਹ ਪਿੰਡ 'ਚ ਸੱਥ ਬਣੀ ਹੋਈ ਹੈ ਬੈਠਕ ਬੈਠਣ ਨੂੰ, ਤੇ ਆਰਾਮ ਨਾਲ ਜਿੱਥੇ ਸੱਥ 'ਚ ਬਹਿ ਕੇ ਤੁਸੀਂ ਨਜ਼ਾਰੇ ਲੈ ਸਕੋ। ਕੈਸਾ ਹੈ ਭਾਈ? ਠੀਕ ਹੋ? ਚਲੋ, ਅੱਛਾ ਹੈ। ਐ ਮੰਜੇ ਲਾ ਲੈਂਦੇ ਆ, ਮੰਜੇ ਲਾ ਕੇ ਆਰਾਮ ਨਾਲ ਸੱਥਾਂ ਬਣੀਆਂ ਹੋਈਆਂ। ਸੱਥਾਂ 'ਚ ਇੱਥੇ ਪੈਂਦੇ ਆ, ਬਹਿੰਦੇ ਆ, ਗੱਲਾਂ ਬਾਤਾਂ ਕਰਦੇ ਆ, ਚਾਹ ਪਾਣੀ ਪੀਂਦੇ ਆ। ਆਹੀ ਸਾਰਾ ਕੁਛ ਇੱਥੇ ਚੱਲਦਾ ਹੈਗਾ। ਇੱਕ ਗੱਲ ਤਾਂ ਹੈ ਵੀ ਸ਼ਾਂਤੀ ਬਹੁਤ ਹੈ ਯਾਰ ਇਹਨਾਂ ਦੇ ਪਿੰਡਾਂ 'ਚ, ਕੁਦਰਤ ਨਾਲ ਜੁੜੇ ਹੋਏ ਪਿੰਡ ਆ ਪੂਰੇ। ਖੇਤਾਂ 'ਚ ਨਾ ਜਾਂਦੇ ਜਾਂਦੇ ਅਸੀਂ ਇੱਕ ਜਗ੍ਹਾ ਤੁਹਾਨੂੰ ਦਿਖਾਉਣ ਦੇ ਲਈ ਰੁਕੇ ਹਾਂ ਤੇ ਇੱਥੇ ਟੈਂਕ ਖੜ੍ਹੇ ਆ, ਜਿਹੜੇ ਕਿ ਅਫਗਾਨਿਸਤਾਨ 'ਚ ਹੁੰਦਾ ਸਾਡੇ ਲਈ ਵੀ ਆਮ ਜਿਹੀ ਗੱਲ ਹੋ ਗਈ ਦੇਖਣਾ। ਭਾਵੇਂ ਈਸਟ, ਵੈਸਟ, ਨਾਰਥ, ਸਾਊਥ, ਕਿਸੇ ਪਾਸੇ ਵੀ ਜਾਈਏ, ਕੋਈ ਅਫਗਾਨਿਸਤਾਨ ਦਾ ਇਹੋ ਜਿਹਾ ਥਾਂ ਨਹੀਂ ਜਿੱਥੇ ਲੜਾਈ ਨਹੀਂ ਹੋਈ ਹੋਊ, ਜਿੱਥੇ ਖੂਨ ਨਹੀਂ ਡੁੱਲਿਆ ਹੋਊ। ਆਮ ਇੱਥੇ ਖੇਤਾਂ 'ਚ ਤੁਹਾਨੂੰ ਦੇਖਣ ਨੂੰ ਇਹ ਚੀਜ਼ਾਂ ਮਿਲ ਜਾਂਦੀਆਂ ਹੈਗੀਆਂ। ਦੱਸਦੇ ਆ ਕਿ ਇਹ ਰੂਸ ਦੇ ਟੈਂਕ ਹੈ, ਰਸ਼ੀਅਨ। ਤੇ ਜਦੋਂ ਸੋਵੀਅਤ ਯੂਨੀਅਨ ਵੇਲੇ ਰੂਸ ਲੜਿਆ ਸੀਗਾ, ਉਹਨਾਂ ਦੀ ਨਿਸ਼ਾਨੀ ਪਈ ਹੈ। ਇਹ ਨਾ, ਇਹਨਾਂ ਦੀ ਇੱਕ ਇਹ ਵੀ ਸਿਫਤ ਹੈ, ਇਹਨਾਂ ਨੇ ਚੱਕੇ ਨਹੀਂ ਹੈਗੇ ਕਿਸੇ ਜਗ੍ਹਾ ਤੋਂ ਟੈਂਕ। ਇਹਨਾਂ ਨੇ ਐਂ ਰੱਖ ਰੱਖਿਆ। ਕਿਉਂ ਰੱਖ ਰੱਖਿਆ? ਵੀ ਸਾਡੀਆਂ ਪੀੜ੍ਹੀਆਂ ਦੇਖਣ, ਸਾਡੀਆਂ ਪੁਸ਼ਤਾਂ ਦੇਖਣਗੀਆਂ ਵੀ ਅਸੀਂ ਕਿੱਥੇ ਲੜੇ ਹੋਏ ਹਾਂ, ਕਿੰਨਾ ਕਿੰਨਾ ਨੂੰ ਅਸੀਂ ਇੱਥੋਂ ਭਜਾਇਆ ਹੈਗਾ। ਤੇ ਭਾਵੇਂ ਅਮਰੀਕਾ ਦੇ ਹੈ, ਭਾਵੇਂ ਅਮਰੀਕਾ ਵੀ ਆਪਦਾ ਸਮਾਨ ਜਾਂਦਾ ਹੋਇਆ, ਤੁਸੀਂ ਦੇਖਿਆ ਤਾਂ 4 ਸਾਲ ਪਹਿਲਾਂ ਆਪਾਂ ਨੂੰ ਪਤਾ ਹੀ ਹੈ ਵੀ ਇੱਥੇ ਛੱਡ ਗਿਆ। ਤੇ ਉਦੋਂ ਪਹਿਲਾਂ ਰੂਸ ਇੱਥੇ ਛੱਡ ਕੇ ਭੱਜਿਆ ਸੀਗਾ। ਪਠਾਨ ਹੈ ਨਾ ਜਿਹੜੇ, ਅਫਗਾਨੀ ਲੋਕ ਆ, ਬਹੁਤ ਬਹਾਦਰ ਕੌਮ ਆ। ਤੇ ਇੱਕ ਉਹ ਖੜਾ ਹੈ ਖੇਤ 'ਚ, ਤੁਹਾਨੂੰ ਨੇੜੇ ਜਾ ਕੇ ਉਹ ਵੀ ਦਿਖਾਉਂਦੇ। ਇਹ ਦੂਜਾ ਟੈਂਕ ਹੈਗਾ। ਬਸ ਇਹਨਾਂ ਨੂੰ ਰੰਗ ਰੁੰਗ ਮਾਰ ਦਿੰਦੇ ਆ, ਥੋੜਾ ਜਿਹਾ ਜਚਾ ਦਿੰਦੇ ਆ ਵੀ ਸਜਦੇ ਜਿਹੇ ਰਹਿਣ। ਸ਼ੋਅ ਪੀਸ ਨੂੰ ਰੱਖੇ ਹੋਏ ਆ ਇਹਨਾਂ ਦੇ। ਆਹ ਦੇਖੋ, ਆਹ ਰੰਗ ਮਾਰਿਆ ਹੋਇਆ ਬਾਅਦ ਚੋਂ। ਤੇ ਆਹ ਇਹਦਾ ਮੂੰਹ ਆ ਦੇਖ, ਇੱਕ ਆਹ ਖੜਾ, ਇੱਕ ਉਹ ਖੜਾ, ਦੋ ਹੋਰ ਖੜੇ ਆ। ਐਈਂ ਖੇਤਾਂ 'ਚ ਖੜੇ ਰਹਿੰਦੇ ਹੈਗੇ। ਇੱਥੇ ਰਹਿ ਕੇ ਨਾ ਹੌਲੀ ਹੌਲੀ ਸਮਝ ਆਉਣ ਲੱਗਿਆ ਕਿ ਵੀ ਇਹ ਬੰਦੇ ਗੋਲੀਆਂ ਬੰਦੂਕਾਂ ਤੋਂ ਡਰਦੇ ਕਿਉਂ ਨਹੀਂ ਹੈਗੇ, ਕਿਉਂਕਿ ਇਹਨਾਂ ਦੀ ਪਰਵਰਿਸ਼ ਹੀ ਆਹ ਦੇਖ ਦੇਖ ਹੁੰਦੀ ਹੈਗੀ। ਤੋਪਾਂ ਦੇ ਮੂੰਹਾਂ ਤੇ ਖੇਡ ਖੇਡ ਤਾਂ ਇਹ ਵੱਡੇ ਹੁੰਦੇ ਆ, ਇਹਨਾਂ ਨੇ ਕੀ ਕਿਸੇ ਤੋਂ ਡਰਨਾ ਹੈ, ਹਨਾ? ਤੇ ਜਿਹੜੀ ਅਫਗਾਨ ਕੌਮ ਹੈ, ਬਹੁਤ ਇੱਕ ਬਹਾਦਰ ਕੌਮ ਹੈਗੀ ਪੰਜਾਬੀਆਂ ਵਾਂਗੂ। ਜਿਵੇਂ ਪੰਜਾਬੀ ਸ਼ੁਰੂ ਤੋਂ ਹਮਲਾਵਰਾਂ ਤੋਂ ਮਤਲਬ ਉਹਨਾਂ ਨਾਲ ਲੜਾਈ ਕਰਕੇ ਉਵੇਂ ਰਹੇ ਆ, ਹਨਾ, ਤੇ ਇਹ ਵੀ ਬਹਾਦਰ ਕੌਮ ਹੈ। ਕਦੇ ਇਹਨਾਂ ਨੇ ਕਿਸੇ ਦੀ ਨਹੀਂ ਮੰਨੀ, ਸਿਵਾਏ ਮਤਲਬ ਆਪਣੇ ਸਰਦਾਰ ਹਰੀ ਸਿੰਘ ਨਲੂਏ ਦੇ। ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਇੱਕ ਵਾਰ। ਤੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵੇਲੇ ਉਹ ਅਫਗਾਨਿਸਤਾਨ ਦਾ ਕੁਛ ਹਿੱਸਾ ਜਿਹੜਾ ਉਦੋਂ ਸਿੱਖਾਂ ਨੇ ਜਿੱਤਿਆ ਸੀਗਾ, ਜਿਹੜਾ ਖੈਬਰ ਦਰਾ ਪੈਂਦਾ ਹੈ। ਇਹਨਾਂ ਦੀ ਜਿਹੜੀ ਪਠਾਣਾਂ ਦੀ ਬਾਉਂਡਰੀ ਹੈ ਨਾ ਅਫਗਾਨਿਸਤਾਨ ਦੀ, ਉਹ ਅਟਕ ਦਰਿਆ ਤੱਕ ਹੈਗੀ ਤੇ ਅਫਗਾਨਿਸਤਾਨ ਦੀ, ਤੇ ਹੁਣ ਤਾਂ ਪਾਕਿਸਤਾਨ ਦਾ ਹਿੱਸਾ ਵੈਸੇ ਉਹ ਵੀ ਚੀਜ਼ਾਂ ਤੇ, ਪਰ ਉਹ ਅਟਕ ਤੋਂ ਗਾਹਾਂ ਸਰਦਾਰ ਹਰੀ ਸਿੰਘ ਨਲੂਏ ਨੇ ਜਿੱਤਦੇ ਜਿੱਤਦੇ ਖੈਬਰ ਦਰੇ ਤੱਕ ਇਹ ਜਗ੍ਹਾ ਜਿੱਤ ਲਈ ਸੀ ਆਪਣੀ। ਇਹ ਅਫਗਾਨਿਸਤਾਨ ਦੇ ਰਾਜ ਨੂੰ ਆਪਣੇ ਰਾਜ 'ਚ ਮਿਲਾ ਲਿਆ ਸੀ। ਤਾਂ ਹੀ ਕਰਕੇ ਕਿਹਾ ਜਾਂਦਾ ਵੀ ਜਿਹੜਾ ਮਤਲਬ ਸਿੱਖ ਰਾਜ ਸੀ ਉਹ ਕਾਬਲ ਕੰਧਾਰ ਤੱਕ ਹੋਇਆ ਕਰਦਾ ਸੀਗਾ। ਇਹ ਸਾਹਮਣੇ ਦੇਖੋ, ਇੱਥੇ ਲੋਕ ਖੇਤਾਂ 'ਚ ਬੈਠੇ ਕੰਮ ਕਰਦੇ ਆ। ਇਹਨਾਂ ਕੋਲ ਹੀ ਇੱਥੇ, ਇਹ ਨਹੀਂ ਪਤਾ ਇਹਨਾਂ ਦੇ ਖੇਤਾਂ 'ਚ ਹੀ ਲੜਾਈ ਹੋਈ ਹੋਵੇ ਕਦੇ, ਇਹਨਾਂ ਦੇ ਖੇਤਾਂ 'ਚ ਹੀ ਟੈਂਕ ਆਏ ਹੋਣ। ਸਲਾਮ।
سلام، سلام.
ਤੇ ਇਹੋ ਜਿਹਾ ਕੁਛ ਮਾਹੌਲ ਹੈ ਜੀ। ਤੇ ਜਿਹੜੀਆਂ ਇੱਥੇ ਫਸਲ ਹੈ ਨਾ, ਹੁਣ ਕਣਕ ਬੀਜੀ ਹੋਈ ਹੈ, ਕਣਕ ਹਰੀ ਖੜੀ ਹੈ। ਮੈਂ ਤੁਹਾਨੂੰ ਥੋੜਾ ਜਿਹਾ ਅੱਗੇ ਜਾ ਕੇ ਦਿਖਾਉਣਾ। ਸਰਦੀਆਂ ਵਾਲੀਆਂ ਫਸਲਾਂ ਨੇ ਇਹ ਸਾਰੀਆਂ, ਮਟਰ ਹੋ ਗਏ, ਕਣਕ ਹੋ ਗਏ, ਆਲੂ ਹੋ ਗਏ, ਸਾਰੀਆਂ ਇਹੋ ਜਿਹੀਆਂ ਫਸਲਾਂ ਹੁਣ ਬੀਜੀਆਂ ਹੋਈਆਂ। ਆਹ ਦੇਖੋ, ਜਿਵੇਂ ਆਪਣੇ ਦਸੰਬਰ ਜਨਵਰੀ ਦੇ ਮਹੀਨੇ ਕਣਕ ਹੁੰਦੀ ਹੈ, ਓਡੀ ਓਡੀ ਕੁ ਹੈ। ਇਹਦਾ ਕਾਰਨ ਇਹ ਹੈ ਕਿਉਂਕਿ ਇੱਥੇ ਠੰਡ ਵਾਲੀਆਂ ਫਸਲਾਂ ਹੁੰਦੀਆਂ, ਕਿਉਂਕਿ ਜਿੰਨੀ ਆਪਣੇ ਸਰਦੀਆਂ 'ਚ ਠੰਡ ਪੈਂਦੀ, ਉਨੀ ਠੰਡ ਇੱਥੇ ਹੁਣ ਪੈ ਰਹੀ ਹੈ। ਰਾਤ ਦਾ ਟੈਂਪਰੇਚਰ ਇਹਦਾ ਬਾਮਿਆਨ ਦਾ 4-5 ਡਿਗਰੀ, ਦਿਨ ਦਾ ਵੱਧ ਤੋਂ ਵੱਧ 15-16 ਡਿਗਰੀ, ਇੰਨਾ ਕੁ ਇੱਥੇ ਹੁਣ ਇਹਨਾਂ ਦਿਨਾਂ 'ਚ ਤਾਪਮਾਨ ਹੈ। ਵਿੰਟਰ 'ਚ, ਸਰਦੀਆਂ 'ਚ ਇੱਥੇ ਸਾਰੇ ਬਰਫ਼ ਨਾਲ ਢਕਿਆ ਹੁੰਦਾ, ਕੋਈ ਖੇਤੀ ਨਹੀਂ ਹੁੰਦੀ। ਗਰਮੀਆਂ ਦੇ ਮਹੀਨੇ ਜਿਹੜੀ ਖੇਤੀ ਹੁੰਦੀ ਹੈ, ਜਿਹੋ ਜਿਹੀਆਂ ਆਪਣੀਆਂ ਪੰਜਾਬ 'ਚ ਆਪਾਂ ਸਰਦੀਆਂ 'ਚ ਫਸਲਾਂ ਬੀਜਦੇ ਹਾਂ, ਉਹ ਇੱਥੇ ਗਰਮੀਆਂ ਦੇ ਮਹੀਨੇ ਇਹ ਬੀਜ ਦਿੰਦੇ ਆ।
ਬਈ ਜਮੀ ਕੱਚੇ ਨੇ ਨਾ ਯਾਰ ਘਰ, ਇੱਕ ਵੀ ਪੱਕਾ ਨਹੀਂ।
What is the unit of your money?
ਸੋ ਇਹ ਸੀ ਆਪਣਾ ਅੱਜ ਦਾ ਵਲੌਗ, ਤੇ ਜਿਹਦੇ 'ਚ ਤੁਹਾਨੂੰ ਬਮਿਆਨ ਤੇ ਬਮਿਆਨ ਵੈਲੀ ਦੀਆਂ ਕੁਝ ਜਿਹੜੀਆਂ ਥਾਵਾਂ ਉਹ ਦਿਖਾਈਆਂ। ਹੁਣ ਅਸੀਂ ਇੱਥੋਂ ਵਾਪਸ ਚੱਲੇ ਹਾਂ ਸ਼ਹਿਰ ਵੱਲ ਨੂੰ, 50 ਕਿਲੋਮੀਟਰ ਦੂਰ ਹੈ, 1 ਘੰਟੇ ਦਾ ਸਫ਼ਰ ਹੈ। ਤੇ ਉਸ ਤੋਂ ਬਾਅਦ ਫਿਰ ਅਸੀਂ ਪਹੁੰਚਣਾ ਜੀ ਕਾਬਲ। ਕੱਲ੍ਹ ਤੋਂ ਹੁਣ ਵਲੌਗ ਜਿਹੜੇ ਤੁਹਾਡੇ ਕੋਲੇ ਫੇਰ ਅੱਗੇ ਆਪਣੇ ਕੰਟੀਨਿਊ ਹੋਣਗੇ ਅਫਗਾਨਿਸਤਾਨ ਦੇ ਪਿੰਡਾਂ ਦੇ ਤੇ ਗਜ਼ਨੀ ਹੋਰ ਕੰਧਾਰ ਆਲਾ ਦੁਆਲਾ ਅੱਗੇ ਸੀਰੀਜ਼ ਆਪਣੀ ਚੱਲਦੀ ਰਹੂਗੀ। ਸੋ ਜੁੜੇ ਰਹੋ ਤੁਸੀਂ ਅਫਗਾਨਿਸਤਾਨ ਦੇ ਸਫ਼ਰ ਨਾਲ। ਮਿਲਦੇ ਹਾਂ ਜੀ ਨਵੇਂ ਵਲੌਗ 'ਚ ਨਵੀਂ ਵੀਡੀਓ ਦੇ ਨਾਲ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।